ਕੈਨੇਡਾ ਦੀ ਪੀਆਰ, ਉਹ ਵੀ ਸਿਰਫ 99 CRS score ਦੇ ਉੱਤੇ। ਜੇਕਰ ਐਕਸਪ੍ਰੈਸ ਐਂਟਰੀ ਦੇ ਵਿੱਚ ਤੁਸੀਂ ਪ੍ਰੋਫਾਈਲ ਬਣਾਈ ਹੈ, CRS score ਸਿਰਫ 99 ਸੀਗਾ ਤੇ ਤੁਹਾਨੂੰ ਕਿਸੇ PNP ਨੇ ਸਪੋਰਟ ਕਰ ਦਿੱਤਾ, ਤਾਂ ਤੁਹਾਨੂੰ ਕੈਨੇਡਾ ਦੀ ਪੀਆਰ ਦੇ ਲਈ ਇਨਵੀਟੇਸ਼ਨ ਆ ਗਿਆ ਹੋਵੇਗਾ। ਅੱਜ ਦੀ ਵੀਡੀਓ ਬਹੁਤ ਖਾਸ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਅਸੀਂ ਪੂਰੀ ਸੀਰੀਜ਼ ਚਲਾ ਰਹੇ ਹੋ, ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਸ਼ੁਰੂ ਕਰ ਲੈਂਦੇ ਆ ਵੀਡੀਓ। ਇੱਕ PNP ਯਾਨੀ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦਾ ਡਰਾਅ ਕੰਡਕਟ ਕੀਤਾ ਗਿਆ ਹੈ, ਜਿਹਦੇ ਵਿੱਚ 777 ਯਾਨੀ 777, 777 ਐਪਲੀਕੈਂਟਸ ਨੂੰ ਇਨਵੀਟੇਸ਼ਨ ਭੇਜਿਆ ਗਿਆ ਹੈ। ਇਸ ਸਾਲ ਦਾ ਇਹ 15th ਡਰਾ ਹੈ, ਯਾਨੀ ਕਿ 50ਵਾਂ ਡਰਾਅ ਹੈਗਾ, ਯਾਨੀ ਹਾਫ ਸੈਂਚੁਰੀ ਡਰਾਅ ਦੀ ਲੱਗ ਚੁੱਕੀ ਹੈ। ਇਹਦੇ ਵਿੱਚ CRS score technically ਜੇਕਰ ਦੇਖਿਆ ਜਾਵੇ ਤਾਂ ਸਿਰਫ 99 ਦੇ ਉੱਤੇ ਪੀਆਰ। ਬਸ ਫਰਕ ਹੀ ਹੈ ਕਿ ਤੁਹਾਨੂੰ ਕਿਸੇ ਪ੍ਰੋਵਿੰਸ ਨੇ ਨੋਟੀਫਿਕੇਸ਼ਨ ਆਫ ਇੰਟਰਸਟ ਦੇ ਜ਼ਰੀਏ, ਯਾਨੀ ਕਿ ਤੁਹਾਨੂੰ ਕਿਸੇ ਪ੍ਰੋਵਿੰਸ ਨੇ ਪਸੰਦ ਕਰ ਲਿਆ, ਤੁਹਾਨੂੰ ਕਿਸੇ ਪ੍ਰੋਵਿੰਸ ਨੇ ਨੋਮੀਨੇਟ ਕਰ ਦਿੱਤਾ, ਜਿਹਦੇ ਤੁਹਾਨੂੰ 600 ਪੁਆਇੰਟ ਮਿਲ ਗਏ। ਯਾਨੀ ਕਿ 600 ਪੁਆਇੰਟ ਜੇਕਰ ਮਿਲਦੇ ਤੁਹਾਨੂੰ ਕਿਸੇ ਪ੍ਰੋਵਿੰਸ ਦੇ ਵੱਲੋਂ, ਤਾਂ ਤੁਹਾਨੂੰ ਸਿਰਫ 99 ਸਕੋਰ ਦੇ ਉੱਤੇ ਵੀ ਪੀਆਰ ਦੀ ਪੋਸਿਬਿਲਿਟੀ ਹੈਗੀ ਹੈ। ਅੱਗੇ ਚੱਲ ਕੇ ਪੂਰਾ ਫਾਰਮੂਲਾ ਸਮਝਾਵਾਂਗਾ, ਪਹਿਲਾਂ ਡਰਾਅ ਨੂੰ ਥੋੜਾ ਜਿਹਾ ਸਮਝ ਲੈਂਦੇ ਆ। ਸਕਰੀਨ ਦੇ ਉੱਤੇ ਤੁਸੀਂ ਧਿਆਨ ਨਾਲ ਦੇਖੋ, ਇਹ ਡਰਾਅ ਜਿਹੜਾ ਉਹ 25 ਨਵੰਬਰ 2025 ਨੂੰ ਕੰਡਕਟ ਕੀਤਾ ਗਿਆ ਹੈ ਤੇ ਇਸ ਡਰਾਅ ਦੇ ਵਿੱਚ 777 ਯਾਨੀ 777 ਲੋਕਾਂ ਨੂੰ ਇਨਵਾਈਟ ਕੀਤਾ ਗਿਆ ਹੈ। CRS score 699 ਯਾਨੀ 699 ਹੈ ਤੇ ਟਾਈ ਬ੍ਰੇਕਿੰਗ ਰੂਲ ਜਿਹੜਾ ਐਕਸਪ੍ਰੈਸ ਐਂਟਰੀ ਦਾ, ਸਤੰਬਰ 6 2025 ਨੂੰ ਜਿਹਨੇ ਫਾਈਲ ਲਗਾਈ ਸੀ 1:16 ਮਿੰਟ 22 ਸੈਕਿੰਡ ਦੇ ਉੱਤੇ UTC time ਦੇ ਹਿਸਾਬ ਦੇ ਨਾਲ, CRS score ਜੇਕਰ ਉਹਦਾ 699 ਸੀਗਾ ਤਾਂ ਉਹਨੂੰ ਪੀਆਰ ਦੇ ਲਈ ਇਨਵੀਟੇਸ਼ਨ ਆਇਆ ਹੋਵੇਗਾ। ਧਿਆਨ ਨਾਲ ਇਹ ਪੂਰੀ ਚੀਜ਼ ਸਮਝਿਓ। ਜੇਕਰ ਤੁਹਾਨੂੰ PNP support ਮਿਲ ਗਿਆ ਤਾਂ ਤੁਹਾਡਾ CRS score matter ਹੀ ਨਹੀਂ ਕਰਦਾ। ਉਹਦਾ ਐਗਜ਼ਾਮਪਲ ਦੇ ਦਿੰਦਾ ਤੁਹਾਨੂੰ। 23 ਨਵੰਬਰ 2025 ਨੂੰ ਪੂਲ ਦੇ ਵਿੱਚ ਜਿੱਥੇ 2,45,758 ਐਪਲੀਕੇਸ਼ਨ ਪਈਆਂ ਨੇ, ਉਹਦੇ ਵਿੱਚ PNP support 705 ਲੋਕਾਂ ਨੂੰ ਮਿਲ ਰਿਹਾ ਸੀਗਾ, ਯਾਨੀ 705 ਲੋਕ ਜਿਹੜੇ ਆ ਉਹਨਾਂ ਨੂੰ ਪ੍ਰੋਵਿੰਸ ਨੇ ਨੋਮੀਨੇਟ ਕੀਤਾ ਪੀਆਰ ਵਾਸਤੇ।
ਹੁਣ ਇੱਕ ਗੱਲ ਸਮਝਿਓ, ਤੁਸੀਂ ਕਹਿਣਾ ਜੇ 705 ਇੱਥੇ ਟੋਟਲ PNP ਵਾਲੇ ਬੈਠੇ ਸੀਗੇ ਤਾਂ 777 ਨੂੰ ਕਿੱਦਾਂ ਪੀਆਰ ਦੇ ਲਈ ਇਨਵੀਟੇਸ਼ਨ ਆ ਗਿਆ? ਜਿਨ੍ਹਾਂ ਨੇ 24 ਤੇ 25 ਤਰੀਕ ਨੂੰ ਫਾਈਲਿੰਗ ਕੀਤੀ, ਉਹਨਾਂ ਨੂੰ ਵੀ ਇਨਵੀਟੇਸ਼ਨ ਆ ਗਿਆ। ਸਮਝੇ ਮੇਰੀ ਗੱਲ? ਜਿਨ੍ਹਾਂ ਨੇ ਆਪਣਾ ਨੋਮੀਨੇਸ਼ਨ ਸਰਟੀਫਿਕੇਟ ਮਿਲਣ ਤੋਂ ਬਾਅਦ 24 ਨਵੰਬਰ, 25 ਨਵੰਬਰ ਨੂੰ ਵੀ ਫਾਈਲ ਲਾਈ, ਯਾਨੀ PNP ਦਾ ਸਪੋਰਟ ਜਿਨ੍ਹਾਂ ਜਿਨ੍ਹਾਂ ਨੂੰ ਵੀ ਮਿਲ ਰਿਹਾ ਸੀਗਾ, ਉਹਨਾਂ ਹਰ ਇੱਕ ਨੂੰ ਇਨਵੀਟੇਸ਼ਨ ਆਇਆ। ਯਾਨੀ ਕਿ ਜਦੋਂ ਇਨਵੀਟੇਸ਼ਨ ਭੇਜਿਆ ਗਿਆ ਹੋਵੇਗਾ ਤਾਂ ਮੇਰੇ ਹਿਸਾਬ ਦੇ ਨਾਲ ਪੂਲ ਦੇ ਵਿੱਚ PNP support ਵਾਲੇ ਜ਼ੀਰੋ ਹੋਣਗੇ, ਰਹਿ ਗਏ ਹੋਣਗੇ। 777 ਨੂੰ ਟੋਟਲ PNP support ਮਿਲਿਆ ਹੋਵੇਗਾ ਤੇ ਸਾਰਿਆਂ ਨੂੰ ਇਨਵੀਟੇਸ਼ਨ ਭੇਜ ਦਿੱਤਾ ਗਿਆ। ਤੇ ਇਹਦਾ ਮਤਲਬ ਸਮਝ ਲਓ ਕਿ ਭਈ ਇਸ ਸਾਲ ਦੇ ਵਿੱਚ ਸਭ ਤੋਂ ਲੋਵੈਸਟ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦਾ ਇਹ ਡਰਾਅ ਹੈਗਾ ਹੈ, ਜਿਹਦਾ CRS score ਸਭ ਤੋਂ ਜ਼ਿਆਦਾ ਘੱਟ ਹੈ, ਯਾਨੀ ਸਿਰਫ 99। ਜਿਹਨੇ ਐਕਸਪ੍ਰੈਸ ਐਂਟਰੀ ਦੀ ਪ੍ਰੋਫਾਈਲ ਬਣਾਈ, ਉਦੋਂ ਉਹਦਾ CRS score ਸਿਰਫ 99 ਹੋਏਗਾ ਤੇ ਜਦੋਂ ਉਹਨੂੰ ਨੋਮੀਨੇਟ ਕਰ ਦਿੱਤਾ, ਕਿਸੇ ਪ੍ਰੋਵਿੰਸ ਨੇ 600 ਪੁਆਇੰਟ ਦੇ ਦਿੱਤਾ, ਤਾਂ ਉਹਦਾ ਸਕੋਰ ਜਾ ਕੇ 699 ਬਣ ਗਿਆ, ਉਹਨੂੰ ਇਨਵੀਟੇਸ਼ਨ ਆਇਆ ਹੋਵੇਗਾ। ਹੁਣ ਤੱਕ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਕੁੱਲ 22 ਡਰਾਅ ਕੰਡਕਟ ਹੋ ਚੁੱਕੇ ਨੇ ਤੇ ਕੁੱਲ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਅੰਡਰ 9376 ਬੰਦੇ ਪੀਆਰ ਹੋ ਚੁੱਕੇ ਨੇ। ਤੁਸੀਂ ਕਹਿਣਾ ਜੀ ਨੰਬਰ ਆਫ ਇਨਵੀਟੇਸ਼ਨ ਤੇ ਇੰਨੇ ਜ਼ਿਆਦਾ ਹੈ ਤੇ ਪੀਆਰ ਦੇ ਨੰਬਰ ਇੰਨੇ ਘੱਟ ਹੈ। ਸਭ ਤੋਂ ਜ਼ਿਆਦਾ PNP ਦੇ ਡਰਾਅ ਆਉਂਦੇ ਨੇ ਤੇ ਹਰ ਮਹੀਨੇ ਡਰਾਅ ਆਉਂਦੇ ਨੇ, ਕਿਸੇ ਮਹੀਨੇ 2-3 ਡਰਾਅ ਵੀ ਦੇਖਣ ਨੂੰ ਮਿਲਦੇ ਨੇ। ਹੁੰਦਾ ਕੀ ਹੈ ਕਿ ਜਿੰਨੇ ਕੁ PNP support ਕਰ ਦਿੰਦੀਆਂ ਨੇ, ਉਹ ਆਪਣੀ ਐਕਸਪ੍ਰੈਸ ਐਂਟਰੀ 'ਚ ਅਪਡੇਟ ਕਰਦੇ ਨੇ 600 ਪੁਆਇੰਟ, ਨਾਲ ਹੀ ਉਹਨਾਂ ਨੂੰ ਇਨਵੀਟੇਸ਼ਨ ਆ ਜਾਂਦਾ ਹੈ। ਮੈਨੂੰ ਲੱਗਦਾ 15 ਦਿਨ ਵੀ ਕਿਸੇ ਨੂੰ ਨਹੀਂ ਪੈਂਦੇ ਹੋਣੇ, 15-20 ਦਿਨਾਂ ਦੇ ਵਿੱਚ ਉਹਨੂੰ ਇਨਵੀਟੇਸ਼ਨ ਆ ਜਾਂਦਾ ਹੋਵੇਗਾ ਪੀਆਰ ਦੇ ਲਈ। ਸੋ ਨੋਮੀਨੇਸ਼ਨ ਸਰਟੀਫਿਕੇਟ ਮਤਲਬ ਸਿੱਧਾ ITA, ਇਹ ਸਮਝ ਲਓ ਤੁਸੀਂ। ਉਸ ਤੋਂ ਬਾਅਦ ਹੁਣ ਤੱਕ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਨਵੰਬਰ ਦੇ ਵਿੱਚ ਦੋ ਡਰਾਅ ਆ ਚੁੱਕੇ ਆ, ਟੋਟਲ 4 ਡਰਾਅ ਆਏ ਨੇ। ਪਹਿਲਾ ਡਰਾਅ ਆਇਆ ਸੀਗਾ 10 ਨਵੰਬਰ 2025 ਨੂੰ, CRS ਉਦੋਂ ਸਕੋਰ ਗਿਆ ਸੀਗਾ 738 ਤੇ ਹੁਣ 39 CRS score ਦੀ ਗਿਰਾਵਟ ਆਈ ਹੈ। 777, ਯਾਨੀ ਕਿ 777 ਲੋਕਾਂ ਨੂੰ ਇਨਵੀਟੇਸ਼ਨ ਜਿਹੜੇ ਆ ਉਹ ਗਏ ਨੇ। ਦੂਜਾ ਜਿਹੜਾ ਹੁਣ ਡਰਾਅ ਆਇਆ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦਾ। ਸੋ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਨੂੰ ਸਮਝੋ ਥੋੜ੍ਹਾ ਜਿਹਾ ਧਿਆਨ ਨਾਲ। ਡਰਾਅ ਸਿਰਫ ਦੱਸ ਦੇਣਾ ਇੱਕ ਵੱਡੀ ਗੱਲ ਨਹੀਂ ਹੁੰਦੀ, ਉਹ ਤੇ ਕੋਈ ਵੀ ਦੱਸ ਦਿੰਦਾ ਹੈ, ਪਰ ਡਰਾਅ ਨੂੰ ਸਮਝੋ ਥੋੜ੍ਹਾ ਜਿਹਾ। ਮੈਂ ਤਾਂ ਹੀ 99 CRS score ਤੋਂ ਤੁਹਾਨੂੰ ਲੈ ਕੇ ਚੱਲ ਰਿਹਾ। ਇੱਕ ਹੁੰਦੀ ਹੈ ਬੇਸ PNP, ਇੱਕ ਹੁੰਦੀ ਐਕਸਪ੍ਰੈਸ ਐਂਟਰੀ ਅਲਾਈਨ PNP। ਹੁਣ ਜਿਹੜੀ ਬੇਸ PNP ਹੁੰਦੀ ਹੈ, ਉਹਦੇ ਵਿੱਚ ਤੁਹਾਡੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੀ ਲੋੜ ਨਹੀਂ ਹੁੰਦੀ।
ਸੋ ਜਿਹੜੀਆਂ ਵੀ ਬੇਸ ਪੀਐਨਪੀਸ ਦੇ ਥਰੂ ਪੀਆਰ ਹੁੰਦੇ ਨੇ, ਉਹ ਡਾਇਰੈਕਟ ਫੈਡਰਲ ਦੇ ਲਈ ਬਾਅਦ ਵਿੱਚ ਫਾਈਲਿੰਗ ਕਰ ਦਿੰਦੇ ਨੇ, ਐਕਸਪ੍ਰੈਸ ਐਂਟਰੀ ਨੂੰ ਟੱਚ ਕਰਦੇ ਨਹੀਂ ਹੈਗੇ। ਜਿਹੜੇ ਐਕਸਪ੍ਰੈਸ ਐਂਟਰੀ ਦੇ ਥਰੂ ਪੀਆਰ ਕਲੇਮ ਕਰਦੇ ਨੇ ਤੇ ਪੀਐਨਪੀ ਉਹਨਾਂ ਨੂੰ ਨੋਮੀਨੇਟ ਕਰਦੀ ਹੈ, ਉਹ ਹੁੰਦੇ ਨੇ ਐਕਸਪ੍ਰੈਸ ਅਲਾਈਨ ਪੀਐਨਪੀ ਵਾਲੇ। ਇਹ ਜਿਹੜੇ ਇਨਵੀਟੇਸ਼ਨ ਆਉਂਦੇ ਨੇ, ਐਕਸਪ੍ਰੈਸ ਅਲਾਈਨ ਪੀਐਨਪੀ ਵਾਲੇ ਇਨਵੀਟੇਸ਼ਨ ਨੇ। ਸਮਝੇ ਗੱਲ? ਟੋਟਲ ਜਿਹੜਾ ਪੀਐਨਪੀਸ ਦਾ ਪੀਆਰ ਦਾ ਕੋਟਾ ਰੱਖਿਆ ਗਿਆ, ਜਿਹਨੂੰ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦਾ ਜਿਹੜਾ ਕੋਟਾ ਰੱਖਿਆ ਗਿਆ, ਕੈਨੇਡਾ ਦੀਆਂ ਜਿੰਨੀਆਂ ਵੀ ਪ੍ਰੋਵਿੰਸ ਨੇ ਉਹਨਾਂ ਸਾਰਿਆਂ ਦਾ ਮਿਲਾ ਕੇ, ਉਹ 55,000 ਸੀਗਾ। ਤੇ ਜਿਹੜਾ ਇਹ ਕੋਟਾ ਰੱਖਿਆ ਗਿਆ 55,000 ਵਾਲਾ, ਇਹਦੇ ਵਿੱਚ ਜ਼ਿਆਦਾਤਰ ਐਪਲੀਕੇਸ਼ਨ ਜਿਹੜੀਆਂ ਨੇ, ਇਨਵੀਟੇਸ਼ਨ ਜਿਹੜੇ ਨੇ, ਉਹ ਬੇਸ ਪੀਐਨਪੀ ਦੇ ਅੰਡਰ ਭੇਜੇ ਗਏ ਨੇ। ਤੇ ਜਿਹੜੇ ਐਕਸਪ੍ਰੈਸ ਅਲਾਈਨ ਪੀਐਨਪੀ ਦੇ ਨਾਲ ਇਨਵੀਟੇਸ਼ਨ ਭੇਜੇ ਗਏ ਨੇ, ਉਹਨਾਂ ਦੀ ਗਿਣਤੀ 9300 ਦੇ ਆਲੇ ਦੁਆਲੇ ਹੈ। ਸੋ 55,000 ਦੇ 55,000 ਇੱਧਰ ਨਹੀਂ ਹੈਗੇ। ਉਸ ਤੋਂ ਬਾਅਦ ਹੁਣ ਦਸੰਬਰ ਦਾ ਪੂਰਾ ਮਹੀਨਾ ਪਿਆ ਹੋਇਆ ਤੇ ਮੈਨੂੰ ਲੱਗਦਾ ਘੱਟੋ ਘੱਟ ਦੋ ਜਾਂ ਤਿੰਨ ਡਰਾਅ ਜਿਹੜੇ ਆ ਹੋਰ ਆਉਣਗੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ। ਸੋ ਇਹ ਸੋਚ ਕੇ ਪ੍ਰੋਫਾਈਲ ਕਦੇ ਵੀ ਨਾ ਛੱਡੋ ਕਿ ਭਈ ਸਾਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਸੀਆਰਐਸ ਸਕੋਰ ਇੰਨਾ ਲੋ ਹੈ, ਕੋਈ ਇਨਵੀਟੇਸ਼ਨ ਆਵੇਗਾ ਜਾਂ ਨਹੀਂ ਆਵੇਗਾ। ਇੱਥੇ ਲੋਕੀ 5-500 ਸੀਆਰਐਸ ਸਕੋਰ ਦੇ ਨਾਲ ਬੈਠੇ ਹੋਏ ਨੇ, ਸਾਡਾ ਸੀਆਰਐਸ ਤਾਂ 135 ਹੈ, 36, 150 ਹੈ। ਐਕਸਪ੍ਰੈਸ ਐਂਟਰੀ ਦੇ ਪੂਲ ਦੇ ਵਿੱਚ ਐਂਟਰੀ ਕਰੋ, ਪੀਐਨਪੀਜ਼ ਨੂੰ ਟਾਰਗੇਟ ਕਰੋ। ਤੁਹਾਨੂੰ ਕੋਈ ਪੀਐਨਪੀ ਨੋਮੀਨੇਸ਼ਨ ਭੇਜ ਦਿੰਦੀ ਹੈ, ਤੁਹਾਨੂੰ ਪ੍ਰੋਵਿੰਸ ਦਾ ਸਪੋਰਟ ਮਿਲ ਜਾਂਦਾ ਹੈ, ਤੁਹਾਨੂੰ 600 ਪੁਆਇੰਟ ਸਿੱਧਾ ਮਿਲੇਗਾ ਤੇ ਤੁਸੀਂ ਈਜ਼ੀਲੀ ਕੈਨੇਡਾ ਦੇ ਵਿੱਚ ਸੈਟਲਮੈਂਟ ਲੈ ਸਕਦੇ ਹੈਗੇ ਹੋ। ਸੋ ਕੱਲਾ ਉਹ ਸੀਆਰਐਸ ਸਕੋਰ ਨਾ ਕਾਊਂਟ ਕਰੋ ਜੋ ਐਕਸਪ੍ਰੈਸ ਐਂਟਰੀ ਤੁਹਾਨੂੰ ਕਲੇਮ ਕਰਕੇ ਦੇ ਰਹੀ ਹੈ। ਤੁਸੀਂ ਪ੍ਰੋਵਿੰਸ ਦੇ ਸਹਾਰੇ ਵੀ ਆਪਣਾ ਬੇੜਾ ਪਾਰ ਲਗਾ ਸਕਦੇ ਹੋ। 99 ਸੀਆਰਐਸ ਸਕੋਰ ਵਾਲੇ ਇੱਕ ਐਗਜ਼ਾਮਪਲ ਹੋਣਗੇ ਉਹਨਾਂ ਵਾਸਤੇ ਜਿਹੜੇ ਇਸ ਕਰਕੇ ਕਈ ਵਾਰੀ ਹਾਰ ਛੱਡ ਜਾਂਦੇ ਨੇ ਕਿ ਭਈ ਸਾਡਾ ਤਾਂ ਸੀਆਰਐਸ ਸਕੋਰ ਹੀ ਨਹੀਂ ਬਣ ਰਿਹਾ, ਅਸੀਂ ਤੇ ਪਲੱਸ 2 ਵਾਲੇ ਹਾਂ। ਜਿਹੜੇ ਵੀ ਪਲੱਸ 2 ਵਾਲੇ ਬੱਚੇ ਨੇ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਜਾਂ ਜਿਹੜੇ ਉਹਨਾਂ ਦੇ ਕੋਈ ਰੀਜਨਲ ਪ੍ਰੋਗਰਾਮਸ ਨੇ ਜਾਂ ਕਮਿਊਨਿਟੀ ਬੇਸਡ ਪ੍ਰੋਗਰਾਮਸ ਨੇ, ਉਹਨਾਂ ਪ੍ਰੋਗਰਾਮਸ ਨੂੰ ਟਾਰਗੇਟ ਕਰਨਾ ਚਾਹੀਦਾ ਹੈ। ਆਰਸੀਆਈਪੀ ਵਰਗੇ ਪ੍ਰੋਗਰਾਮਸ ਨੂੰ ਟਾਰਗੇਟ ਕਰਨਾ ਚਾਹੀਦਾ ਹੈ। OINP ਦੀ ਜੌਬ ਆਫਰ ਸਟਰੀਮ ਵਾਲੇ ਪ੍ਰੋਗਰਾਮਸ ਨੂੰ ਟਾਰਗੇਟ ਕਰਨਾ ਚਾਹੀਦਾ ਹੈ। ਉਹਨਾਂ ਨੂੰ ਹੋਰ ਜਿੰਨੀਆਂ ਪੀਐਨਪੀਜ਼ ਨੇ ਅਲੱਗ-ਅਲੱਗ, ਉਹਨਾਂ ਨੂੰ ਟਾਰਗੇਟ ਕਰਨਾ ਚਾਹੀਦਾ ਹੈ। ਐਕਸਪ੍ਰੈਸ ਐਂਟਰੀ ਕੱਲੀ ਦੇ ਸਹਾਰੇ ਬੇੜਾ ਪਾਰ ਨਹੀਂ ਲੱਗਣਾ ਹੈਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਕੋਈ ਕਨਫਿਊਜ਼ਨ ਹੈ ਤੁਹਾਡੀ, WhatsApp ਦਾ ਨੰਬਰ ਦਿੱਤਾ ਹੋਇਆ, ਅਪਾਇੰਟਮੈਂਟ ਲੈ ਲਿਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਜਿੰਨਾ ਹੋ ਸਕੇ ਇਹਨੂੰ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।